ਕੋਟਕਪੂਰਾ ਦਾ ਦ੍ਰਿਸ਼ ਹੈ ਜੀ ਇਹ। ਕੋਟਕਪੂਰਾ ਦੀ ਮੋਗਾ ਕੋਟਕਪੂਰਾ ਰੋਡ ਜਿਹੜਾ ਮੁੱਖ ਮਾਰਗ ਆ, ਇੱਥੇ ਸਵੇਰੇ ਚਾਰ ਵਜੇ ਮੀਂਹ ਸਟਾਰਟ ਹੋਇਆ ਸੀ, ਚਾਰ ਸਾਢੇ ਚਾਰ ਵਜੇ ਕੋਈ ਮੀਂਹ ਪਿਆ ਹੋਊਗਾ ਤੇ ਅੱਧਾ ਘੰਟਾ ਜਾਂ ਘੰਟਾ ਦੇ ਕਰੀਬ ਮੀਂਹ ਪਿਆ। ਉਸ ਤੋਂ ਬਾਅਦ ਜਿਹੜੇ ਹਾਲਾਤ ਬਣੇ ਆ ਸੜਕ ਦੇ, ਆ ਤੁਹਾਡੇ ਸਾਹਮਣੇ ਆ ਜੀ, ਲੋਕ ਲੰਘ ਰਹੇ ਆ। ਤੇ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਜੀ ਦਿਨ ਦੇ, ਹਜੇ ਤੱਕ ਪਾਣੀ ਉਵੇਂ ਦਾ ਉਵੇਂ ਖੜਾ ਜੀ।
ਮਾਰਕੀਟ ਸਾਰੀ ਬੰਦ।
ਆਹ ਸਾਰੀ ਮਾਰਕੀਟ ਆ ਜੀ, ਗਿਆਨੀ ਜੈਲ ਸਿੰਘ ਮਾਰਕੀਟ, ਬਹੁਤ ਲੰਮੇ ਸਮੇਂ ਤੋਂ ਮਸ਼ਹੂਰ ਹੈ।
ਅੱਜ ਛੁੱਟੀ ਕਰਨੀ ਪਈ।
ਤੇ ਦੁਕਾਨਦਾਰਾਂ ਦਾ ਤੁਹਾਡੇ ਸਾਹਮਣੇ ਵੀ ਸ਼ਟਰ ਕਈਆਂ ਦੇ ਬੰਦ ਆ ਜਾਂ ਕਈਆਂ ਦੇ ਵਿਚਾਰਿਆਂ ਦੇ ਸ਼- ਅੰਦਰ ਦੁਕਾਨਾਂ 'ਚ ਪਾਣੀ ਵੜਿਆ ਹੋਊਗਾ। ਆਹ ਦੇਖੋ ਜੀ, ਲੋਕ ਲੰਘ ਰਹੇ ਆ। ਆਹ ਪਾਣੀ ਵੇਖੋ ਜੀ ਕਿਵੇਂ ਛਾਲਾਂ ਮਾਰਦਾ ਜਾਂਦਾ। ਆਹ ਤੁਹਾਨੂੰ ਦ੍ਰਿਸ਼ ਜਿਹੜਾ ਦਿਖਾ ਰਹੇ ਆ, ਇਹ ਕੋਟਕਪੂਰਾ ਮੋਗਾ ਰੋਡ ਮੁੱਖ ਮਾਰਗ ਹੈ ਜੀ, ਜਿਹੜਾ ਗੰਗਾ ਨਗਰ ਤੱਕ ਜਾਂਦਾ ਤੇ ਇਧਰੋਂ ਚੰਡੀਗੜ੍ਹ ਤੱਕ ਜੁੜਦਾ। ਜੇ ਉਸ ਰੋਡ ਦਾ ਅੱਧਾ ਘੰਟਾ ਮੀਂਹ ਪੈਣ ਨਾਲ ਜਾਂ ਘੰਟਾ ਮੀਂਹ ਪੈਣ ਨਾਲ ਹਾਲ ਹੈ, ਤੇ ਆਉਣ ਵਾਲੇ ਸਮੇਂ 'ਚ ਕਿੰਨੀਆਂ ਬਾਰਿਸ਼ਾਂ ਹੋਣੀਆਂ। ਆ ਮੌਨਸੂਨ ਸ਼ੁਰੂ ਹੋਈ ਆ, ਪਹਿਲਾ ਮੀਂਹ ਆ, ਉਹ ਵੀ ਅੱਧਾ ਘੰਟਾ ਘੰਟਾ ਹੀ ਪਿਆ। ਨਗਰ ਕੌਂਸਲ ਕੋਟਕਪੂਰਾ ਜਾਂ ਦਾਅਵੇ ਕਰਦੀ ਹੈ ਜਿਹੜੀ ਲੱਖਾਂ ਕਰੋੜਾਂ ਰੁਪਈਏ ਗੰਦੇ ਪਾਣੀ ਦੀ ਨਿਕਾਸੀ ਦੇ, ਜਾਂ ਪੰਜਾਬ ਸਰਕਾਰ ਦਾਅਵੇ ਕਰਦੀ ਹੈ, ਉਹ ਤੁਹਾਡੇ ਸਾਹਮਣੇ ਦਾਅਵੇ ਆ ਸਾਰੇ। ਜਿਹੜਾ ਪਾਣੀ ਜਿਸ ਤਰੀਕੇ ਨਾਲ ਖੜਾ, ਕਈ ਤਾਂ ਕਈਆਂ ਦੇ ਕਾਰੋਬਾਰ ਜਿਹੜੇ ਅੱਜ ਬੰਦ ਹੋ ਗਏ। ਜਿਸ ਤਰੀਕੇ ਨਾਲ ਜਿਹੜਾ ਇਹ ਸੜਕਾਂ 'ਤੇ ਪਾਣੀ ਭਰਿਆ, ਲੋਕਾਂ ਦੇ ਰੁਜ਼ਗਾਰ ਦੇਖ ਲਓ। ਆਹ ਪ੍ਰੇਮ ਨਗਰ ਨੂੰ ਬਾਬਾ ਜੀਵਨ ਸਿੰਘ ਨਗਰ ਦਾ ਜਿਹੜਾ ਗੇਟ ਮੁੱਖ ਆ, ਉੱਥੋਂ ਲੰਘੇ ਆ। ਇੱਧਰਲਾ ਰੋਡ ਆ ਜੀ, ਇਸ ਤੋਂ ਗਾਂਹ ਆਹ ਤੁਹਾਡਾ ਰੋਡ ਦਿਖਾ ਰਹੇ ਆ। ਇਹ ਆਂਦਾ ਜੀ ਚਾਰ ਨੰਬਰ ਤੇ ਪੰਜ ਨੰਬਰ ਵਾਰਡ ਦਾ ਸਾਂਝਾ ਜਿਹੜਾ ਮੁੱਖ ਸੜਕਾਂ ਕਹੀਏ ਕੋਟਕਪੂਰੇ ਦੀਆਂ, ਉਹਦੇ ਵਿੱਚ ਗਿਣਿਆ ਜਾਂਦੀ ਹੈ ਸੜਕ ਤੇ ਵੱਖ-ਵੱਖ ਸਕੂਲਾਂ ਨੂੰ ਜਾਂਦੀ ਆ। ਆ ਇਸ ਦੇ ਵਿੱਚ ਮੁੱਖ ਕਾਰਨ ਇਹ ਵੀ ਨਜਾਇਜ਼ ਥੜਿਆਂ ਦੀ ਬੜੀ ਭਰਮਾਰ ਹੈ। ਜਿਹੜੇ ਨਜਾਇਜ਼ ਥੜੇ ਬਣੇ ਆ, ਉਹਦੇ ਕਰਕੇ ਜਿਹੜੇ ਨਾਲੇ 'ਚ ਪਾਣੀ ਜਾਂਦਾ ਸੀ ਉਹ ਬੰਦ ਹੋਇਆ ਵਾ, ਤੇ ਸਰਕਾਰ ਇਸ ਮਸਲੇ 'ਤੇ ਬਿਲਕੁਲ ਵੀ ਧਿਆਨ ਨਹੀਂ ਦਿੰਦੀ। ਆ ਤੁਹਾਨੂੰ ਦਿਖਾ ਰਹੇ ਆ ਕਿੱਡੇ ਕਿੱਡੇ ਥੜੇ ਬਣੇ ਆ ਲੋਕਾਂ ਦੇ। ਆਹ ਗੰਦਾ ਪਾਣੀ ਵੇਖੋ ਜੀ, ਆਹ ਮੀਂਹ ਦਾ ਪਾਣੀ ਖੜਾ। ਪਰ ਇਹਦਾ ਮੁੱਖ ਕਾਰਨ ਸਰਕਾਰ ਨੂੰ ਜਾਂ ਨਗਰ ਕੌਂਸਲ ਕੋਟਕਪੂਰਾ ਨੂੰ ਇਹ ਚਾਹੀਦਾ ਵੀ ਜਿਹੜੇ ਲੋਕਾਂ ਦੇ ਨਜਾਇਜ਼ ਥੜੇ ਬਣੇ ਆ ਜਾਂ ਕਬਜ਼ੇ ਕੀਤੇ ਵੇ ਆ, ਉਹਨਾਂ ਦਾ ਵੀ ਕੋਈ ਹੱਲ ਕਰੇ, ਤਾਂ ਜੋ ਜਿਹੜਾ ਗੰਦਾ ਪਾਣੀ ਕੁਝ ਹੱਦ ਤੱਕ ਨਾਲਿਆਂ 'ਤੇ ਜਾਵੇ। ਸਰਕਾਰ, ਹੈਰਾਨੀ ਵਾਲੀ ਗੱਲ ਆ, ਸਰਕਾਰ ਜਾਂ ਨਗਰ ਕੌਂਸਲ ਕੋਟਕਪੂਰਾ ਵੀ ਜਿਹੜੇ ਲੋਕਾਂ ਦੇ ਨਜਾਇਜ਼ ਥੜੇ ਬਣੇ ਆ ਉਹਨਾਂ 'ਤੇ ਵੀ ਕੋਈ ਕਾਰਵਾਈ ਨਹੀਂ ਕਰ ਰਹੀ। ਆ ਤੁਹਾਡੇ ਦੇਖੋ ਜੀ, ਤੁਸੀਂ ਹੈਰਾਨ ਹੋ ਜਾਓਗੇ ਵੀ ਸੜਕ ਨਾਲੋਂ ਚਾਰ ਚਾਰ ਪੰਜ ਪੰਜ ਤਿੰਨ ਤਿੰਨ ਦੋ ਦੋ ਫੁੱਟ ਉੱਚੇ ਥੜੇ ਬਣੇ ਹੋਏ ਆ ਤੇ ਗੰਦਾ ਪਾਣੀ ਸੜਕਾਂ 'ਤੇ ਖੜੂਗਾ, ਸੜਕਾਂ ਟੁੱਟਣਗੀਆਂ। ਪਤਾ ਲੱਗਾ ਬਈ ਜਿਹੜੀਆਂ ਸਤਾਨਵੇਂ ਲੱਖ ਰੁਪਈਆ ਇੱਕ ਥਾਂ 'ਤੇ, ਸਾਢੇ ਚਾਰ ਕਰੋੜ ਰੁਪਈਆ ਇੱਕ ਥਾਂ 'ਤੇ ਲੱਗ ਰਿਹਾ ਵਿਕਾਸ ਦੇ ਨਾਂ 'ਤੇ ਇਸ ਸੜਕ 'ਤੇ, ਤੇ ਉਹ ਵਿਕਾਸ ਦੇ ਨਾਂ 'ਤੇ ਸੜਕ 'ਤੇ ਜਿਹੜੇ ਪੈਸੇ ਲੱਗਣੇ ਆ ਉਹ ਵੀ ਲੋਕ ਕਹਿ ਰਹੇ ਆ ਵੀ ਖਰਾਬ ਹੋਣਗੇ ਕਿਸੇ ਨਾ ਕਿਸੇ ਵੇਲੇ, ਕਿਉਂਕਿ ਜਿਹੜੇ ਨਜਾਇਜ਼ ਥੜੇ ਬਣੇ ਆ ਉਹਨਾਂ 'ਤੇ ਵੀ ਕਾਰਵਾਈ ਜ਼ਰੂਰੀ ਹੈ। ਜੇ ਗੰਦੇ ਪਾਣੀ ਦੀ ਨਿਕਾਸੀ ਕਰਨੀ ਹੈ ਤਾਂ ਇਕੱਲੇ ਪੈਸਿਆਂ ਨਾਲ, ਪੈਸੇ ਲਾਉਣ ਨਾਲ ਕੁਛ ਨਹੀਂ ਬਣਨਾ, ਨਾਲ ਆਸੇ-ਪਾਸੇ ਜਿਹੜੇ ਨਾਲੇ ਬਣਾਉਣੇ ਪੈਣਗੇ, ਥੜੇ ਪਟਾਉਣੇ ਪੈਣਗੇ। ਸਰਕਾਰ ਨੂੰ ਧਿਆਨ ਰੱਖਣਾ ਪਵੇਗਾ ਇਹ ਮਸਲੇ 'ਤੇ। ਤੇ ਨਾਲ ਹੀ ਜਿਹੜਾ ਗੰਦਾ ਪਾਣੀ ਹੈ ਤਾਂ ਹੀ ਨਾਲਿਆਂ ਦੇ ਵਿੱਚ ਜਾਵੇਗਾ, ਨਹੀਂ ਤਾਂ ਸੜਕਾਂ 'ਤੇ ਕਰੋੜਾਂ ਲੱਖਾਂ ਰੁਪਈਆ ਲਾ ਕੇ ਅਜਾਈ ਕਰਨ ਦਾ ਜਿਹੜਾ ਇਹ ਖਾਮਿਆਜਾ ਪੰਜਾਬ ਸਰਕਾਰ ਨੂੰ ਅਤੇ ਨਗਰ ਕੌਂਸਲ ਨੂੰ ਵੀ ਕਿਸੇ ਸਮੇਂ ਭੁਗਤਣਾ ਪੈ ਸਕਦਾ, ਜਿਸ ਦਾ ਮੁੱਖ ਕਾਰਨ ਹੈ ਵੀ ਸੜਕਾਂ ਦੇ ਆਸ-ਪਾਸ ਜਿਹੜੇ ਕੁਝ ਲੋਕ ਹੈ, ਸਿਆਸਤਦਾਨ ਵੀ ਲਾ ਲਓ ਜਾਂ ਕੋਈ ਜਿਨ੍ਹਾਂ ਦੇ ਉੱਤੇ ਸਿਆਸੀ ਪੈਠ ਵਧੀਆ ਹੋਊਗੀ ਜਾਂ ਜਿਨ੍ਹਾਂ ਦੇ ਚੰਗਾ ਅਸਰ ਰਸੂਖ ਹੋਊਗਾ, ਉਹਨਾਂ ਨੇ ਇੱਕ ਨਜਾਇਜ਼ ਕਬਜ਼ੇ ਜਿਹੜੇ ਉਹ ਧਿਆਨ ਨਾਲ ਚੱਕਣੇ ਪੈਣਗੇ ਜਿਹੜੇ ਕੀਤੇ ਹੋਏ ਆ ਨਗਰ ਕੌਂਸਲ ਕੋਟਕਪੂਰਾ ਨੂੰ। ਜੇ ਉਦੋਂ ਤਾਈਂ ਨਜਾਇਜ਼ ਕਬਜ਼ੇ ਨਹੀਂ ਚੱਕੇ ਜਾਂਦੇ, ਉਦੋਂ ਤੱਕ ਗੰਦੇ ਪਾਣੀ ਦੇ ਨਿਕਾਸੀ ਦੇ ਹੱਲ ਬਿਲਕੁਲ ਹੀ ਅਸੰਭਵ ਹਨ। ਲੋਕਾਂ ਦਾ ਕਹਿਣਾ ਇਸ ਸੜਕ 'ਤੇ ਨਜ਼ਦੀਕ ਜਿਹੜੇ ਲੋਕ ਰਹਿੰਦੇ ਆ, ਹੋਰ ਵੀ ਲੋਕ ਆ, ਕਹਿੰਦੇ ਜੀ ਵੀ ਜਿਹੜੇ ਨਜਾਇਜ਼ ਕਬਜ਼ਿਆਂ ਨਾਲ ਵੀ ਗੰਦਾ ਪਾਣੀ ਸੜਕਾਂ 'ਤੇ ਖੜ੍ਹਦਾ, ਸੜਕ 'ਤੇ ਡੂੰਘੇ ਖੱਡੇ ਪਏ ਵੇ ਆ, ਗੰਦਾ ਪਾਣੀ ਸੜਕਾਂ 'ਤੇ ਖੜ੍ਹਾ। ਪਰ ਜਦੋਂ ਇਹ ਸਰਕਾਰ ਨੇ ਪ੍ਰਪੋਜ਼ਲਾਂ ਪਾਤੀਆਂ ਸਾਢੇ ਚਾਰ ਕਰੋੜ ਰੁਪਈਆ ਸੜਕ 'ਤੇ ਲਾਇਆ ਜਾਊਗਾ, ਪਰ ਸੜਕ 'ਤੇ ਸਾਢੇ ਚਾਰ ਕਰੋੜ ਰੁਪਈਆ ਲਾਉਣ ਤੋਂ ਨਾਲ ਨਾਲ ਜਿਹੜੇ ਥੜੇ ਵੀ ਭੰਨਣੇ ਜ਼ਰੂਰੀ ਹੋਣਗੇ, ਨਹੀਂ ਤਾਂ ਸੜਕ 'ਤੇ ਗੰਦਾ ਪਾਣੀ ਇਸੇ ਤਰ੍ਹਾਂ ਖੜੂਗਾ ਅਤੇ ਨਾਲ ਦੇ ਨਾਲ ਜਿਹੜਾ ਨਾਲੇ ਬਣਾਉਣ ਦਾ ਕੰਮ ਹੈ, ਨਾਲੇ ਵੀ ਬਣਾਏ ਜਾਣਗੇ ਅਤੇ ਨਾਲੇ ਬਣਾਉਣ ਦੇ ਨਾਲ ਨਾਲ ਜਿਹੜੇ ਥੜੇ ਵੀ ਪੱਟਣੇ ਜ਼ਰੂਰੀ ਹੋ ਸਕਦੇ ਆ। ਇਹ ਵੀ ਪਤਾ ਲੱਗਾ ਵੀ ਨਾਲੇ ਬਣਾਏ ਜਾ ਰਹੇ ਆ ਸੜਕਾਂ ਦੇ ਆਸ-ਪਾਸ। ਜੇ ਨਾਲੇ ਬਣਾਏ ਜਾਣਗੇ ਤਾਂ ਹੋ ਸਕਦਾ ਵੀ ਜਿਹੜੇ ਥੜਿਆਂ 'ਤੇ ਵੀ ਵੱਡੀ ਕਾਰਵਾਈ ਕੋਟਕਪੂਰਾ ਨਗਰ ਕੌਂਸਲ ਕਰ ਸਕੇ। ਪਰ ਤੁਹਾਨੂੰ ਆਹ ਸੜਕ ਦਾ ਜਿਹੜਾ ਹਾਲਾਤ ਦਿਖਾ ਰਹੇ ਆ, ਲੋਕ ਕਿਸ ਤਰ੍ਹਾਂ ਲੰਘਦੇ ਆ। ਇੱਥੇ ਦੋ ਵੱਡੇ ਸਕੂਲ ਨੇ ਮੇਨ, ਹੋਰ ਸਕੂਲ ਬਥੇਰੇ ਆ ਪਰ ਦੋ ਤਿੰਨ ਵੱਡੇ ਸਕੂਲ ਆ, ਅਤੇ ਜਿਹਦੇ ਨਾਲ ਵੀ ਲੋਕਾਂ ਦਾ ਇੱਥੋਂ ਲੰਘਣਾ ਲਾਜ਼ਮੀ ਹੀ ਹੁੰਦਾ। ਪਰ ਡੂੰਘੇ ਖੱਡਿਆਂ ਦੇ ਵਿੱਚ ਜਦੋਂ ਲੋਕ ਲੰਘਦੇ ਆ ਅਤੇ ਉਹਦਾ ਤੁਹਾਨੂੰ ਆਪ ਹੀ ਅੰਦਾਜ਼ਾ ਉਹ ਲੱਗ ਸਕਦਾ ਵੀ ਲੋਕ ਕਿੰਨੇ ਇੱਥੇ ਜ਼ਖਮੀ ਹੁੰਦੇ ਹੋਣਗੇ, ਕਿੰਨਿਆਂ ਦੇ ਸੱਟਾਂ ਵੱਜਦੀਆਂ ਹੋਣਗੀਆਂ। ਆਹ ਖੱਡਿਆਂ ਦੇ ਵਿੱਚ, ਆਹ ਸੜਕ ਦੇ ਵਿੱਚ ਪਾਣੀ ਭਰਿਆ ਦੇਖੋ, ਇਹਦੇ ਵਿੱਚ ਡੂੰਘੇ ਖੱਡੇ ਆ।
ਛੇ ਘੰਟੇ ਹੋ ਗਏ।
ਅਤੇ ਵੇਖੋ ਜੀ, ਸਵੇਰੇ ਪੰਜ, ਸਾਢੇ ਪੰਜ, ਛੇ ਵਜੇ ਤੱਕ, ਛੇ ਵਜੇ ਤੱਕ ਤਕਰੀਬਨ ਮੀਂਹ ਪਿਆ ਹੋਵੇਗਾ। ਅੱਜ ਸਾਢੇ ਗਿਆਰਾਂ, ਬਾਰਾਂ ਵੱਜ ਗਏ ਆ ਅਤੇ ਪਾਣੀ ਵੇਖੋ ਉਸੇ ਤਰ੍ਹਾਂ ਬਰਕਰਾਰ ਹੈ। ਆਹ ਡੂੰਘੇ ਖੱਡਿਆਂ ਦੇ ਵਿੱਚੋਂ ਲੰਘ ਰਹੇ ਆ। ਸਰਕਾਰ ਨੂੰ ਅਤੇ ਨਗਰ ਕੌਂਸਲ ਕੋਟਕਪੂਰਾ ਨੂੰ ਇਸ ਮਸਲੇ ਵੱਲ ਗੰਭੀਰਤਾ ਨਾਲ ਧਿਆਨ ਲੈਣਾ ਦੇਣਾ ਚਾਹੀਦਾ ਵੀ ਜਿਹੜੇ ਨਜਾਇਜ਼ ਕਬਜ਼ੇ ਉਹ ਵੀ ਹਟਾਉਣੇ ਚਾਹੀਦੇ ਆ, ਤਾਂ ਜੋ ਸੜਕਾਂ ਸਹੀ ਤਰੀਕੇ ਨਾਲ ਪ੍ਰੋਪਰ ਬਣ ਸਕਣ। ਇਹ ਗਊਸ਼ਾਲਾ ਜੀ ਸਿੱਖਾਂ ਵਾਲਾ ਰੋਡ ਦੀ ਮੇਨ। ਆਹ ਦੇਖੋ ਜੀ ਪਾਣੀ ਇੱਕ ਦਰਿਆ ਦੇ ਲਾ ਲਓ ਜਾਂ ਤਲਾਅ ਦੇ ਲਾ ਲਓ, ਨਦੀਆਂ ਦਾ ਰੂਪ ਧਾਰਿਆ ਵਾ ਕੰਮ ਇਹ। ਆਹ ਸੜਕ ਨਦੀ ਦਾ ਰੂਪ।
ਆਹ ਆ
ਆਹ ਸ਼ਹਿਰ ਦੇ ਵਿੱਚ ਵੇਖੋ ਜੀ ਤੁਸੀਂ, ਆਹ ਜਿਹੜੇ
ਆਹ ਨਾ ਗਲੀ ਦੇ ਵਿੱਚ ਇਹ ਲਾਇਆ ਪਿਆ ਇਹਨਾਂ ਨੇ ਦੂਜਾ।
ਲਾਏ ਹੋਏ ਨੇ ਬੈਰੀਅਰ ਜੀ, ਵੀ ਲੋਕ ਵਹੀਕਲ ਨਹੀਂ ਲਗਾ ਸਕਦੇ, ਇਹ ਵੀ ਬੈਰੀਅਰ ਆ।
ਹਾਂ।
ਦੇਖੋ ਜੀ ਲੋਕ ਕਿਵੇਂ ਡਿੱਗਦੇ ਪਏ ਆ। ਆਹ ਮਸਾਂ ਸਕੂਟਰੀ ਬਾਈ ਜੀ ਕੱਢ ਕੇ ਲਿਆਏ ਇੱਥੋਂ। ਇੱਥੇ ਡੂੰਘੇ ਖੱਡੇ ਆ ਜੀ ਅਤੇ ਫੁੱਲ ਪਾਣੀ ਭਰਿਆ ਵਾ, ਬੱਚੇ ਇਸ ਇਸ ਪਾਣੀ ਚੋਂ ਲੰਘ ਕੇ ਸਕੂਲਾਂ ਨੂੰ ਨਿਕਲਦੇ ਆ। ਅਗਾਂਹ ਤੁਹਾਨੂੰ ਦਿਖਾ ਰਹੇ ਦੋ ਵੱਡੇ ਸਕੂਲ ਆ ਜਿੱਥੇ ਹਜ਼ਾਰਾਂ ਬੱਚੇ ਵਿੱਦਿਆ ਪ੍ਰਾਪਤ ਕਰਨ ਲਈ ਆਉਂਦੇ ਆ, ਪਰ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ।
ਜਦੋਂ ਜਦੋਂ ਪਾਣੀ ਇਸ ਤਰੀਕੇ ਨਾਲ ਖੜੂਗਾ, ਬੱਚਿਆਂ ਨੇ ਲਾਜ਼ਮੀ ਹੀ ਇੱਥੋਂ ਲੰਘਣਾ। ਜਦੋਂ ਬੱਚਿਆਂ ਨੇ ਲੰਘਣਾ ਤੇ ਉਹਨਾਂ ਦੀ ਸੰਭਾਵਤ ਹੀ ਵਰਦੀਆਂ ਵੀ, ਜਿਹੜੀ ਸਕੂਲੀ ਡਰੈਸਾਂ ਵੀ ਖਰਾਬ ਹੋ ਸਕਦੀਆਂ। ਪਰ ਸਰਕਾਰ ਨੂੰ ਇਸ ਮਸਲੇ ਵੱਲ ਬਿਲਕੁਲ ਧਿਆਨ ਨਹੀਂ ਹੈ, ਜਾਂ ਨਗਰ ਕੌਂਸਲ ਕੋਟਕਪੂਰਾ ਵੀ ਇਸ ਮਸਲੇ ਵੱਲ ਤੇਜ਼ੀ ਨਾਲ ਧਿਆਨ ਦੇਵੇ ਵੀ ਤਾਂ ਜੋ ਆਹ ਵੱਡੇ ਸਕੂਲ ਦਿਖਾ ਰਹੇ ਆ ਤੁਹਾਨੂੰ, ਇਹ ਸ਼ਹਿਰ ਦੇ ਵੱਡੇ ਸਕੂਲਾਂ ਦੇ ਵਿੱਚ ਆਉਂਦੇ ਆ ਜੀ। ਡੀ ਏ ਵੀ ਸਕੂਲ ਹੈ। ਆਹ ਡੂੰਘੇ ਖੱਡੇ ਆ ਜੀ, ਦੇਖੋ ਜੀ, ਬਹੁਤ ਹ- ਸੜਕ ਦੀ ਤਰਸਯੋਗ ਹਾਲਤ ਹੈ। ਸਰਕਾਰ ਨਾ ਬਦਲੀਆਂ, ਪਰ ਸੜਕ ਦੇ ਹਾਲਾਤ ਬਿਲਕੁਲ ਨਹੀਂ ਬਦਲੇ। ਸੜਕਾਂ ਦੇ ਹਾਲਾਤ ਬਿਲਕੁਲ ਨਹੀਂ ਬਦਲੇ ਜੀ। ਜਿਹੜੇ ਨਾਲੇ ਆ ਉੱਪਰ ਹੋਏ ਆ, ਇਹ ਸਫਾਈ ਜ਼ਰੂਰੀ ਹੈ ਇਹਨਾਂ ਦੀ, ਤੇ ਨਾਲ ਹੀ ਨਾਲਿਆਂ ਦੇ ਉੱਤੇ ਜਿਹੜੀ ਵੱਲ ਲੋਕਾਂ ਦੇ ਕਬਜ਼ੇ ਕੁਬਜ਼ੇ ਕੀਤੇ ਆ, ਉਹ ਵੀ ਕਿਤੇ ਨਾ ਕਿਸੇ ਹੱਦ ਤੱਕ ਹਟਾਉਣੇ ਜ਼ਰੂਰੀ ਹੈ। ਦਸ਼ਮੇਸ਼ ਸਕੂਲ ਦੇ ਨਾਲ ਦੀ ਜਿਹੜੀ ਮੇਨ ਗੇਟ ਦਸ਼ਮੇਸ਼ ਸਕੂਲ ਦਾ ਇੱਧਰਲੇ ਪਾਸੇ ਮਗਰ ਜੀ, ਉੱਥੋਂ ਜਿਹੜੇ ਬੱਚੇ ਵਿਦਿਆਰਥੀ ਬਾਹਰ ਆਉਂਦੇ ਆ ਤੇ ਆਹ ਮੁੱਖ ਗੇਟ ਆ ਜੀ ਇਹਨਾਂ ਦਾ। ਮੁੱਖ ਗੇਟ ਤੋਂ ਆਹ ਆਹ ਫਰੀਦਕੋਟ ਰੋਡ ਦਾ ਜਿਹੜਾ ਪੁਲ ਆ, ਆਹ ਪੁਲ ਦੇ ਨਾਲ ਦੀ ਜਿਹੜਾ ਏਰੀਆ ਇੱਕ ਦਰਿਆ ਦੇ ਵਾਂਗੂ ਹੀ ਲੱਗ ਰਿਹਾ ਵੀ ਜਿਵੇਂ ਦਰਿਆ ਹੁੰਦਾ। ਆ ਪਾਣੀ ਵੇਖੋ ਜੀ ਭਰਿਆ ਹੋਇਆ।
ਇੱਥੋਂ ਤੱਕ ਜਾਂਦਾ, ਛੇ ਸੱਤ ਘੰਟੇ ਹੋ ਗਏ।
ਲਓ ਜੀ, ਕਿੰਨਾ ਚਿਰ ਹੋ ਗਿਆ ਮੀਂਹ ਪਈ ਨੂੰ ਤੁਹਾਡੇ ਸਾਹਮਣੇ ਹੋਊਗਾ ਜੀ, ਪਰ ਆਹ ਜਿਹੜਾ ਪਾਣੀ ਖੜਾ ਸੱਤ ਘੰਟੇ ਹੋ ਗਏ ਜੀ।
ਛੇ ਸੱਤ ਘੰਟੇ, ਹਾਂ, ਸੱਤਾਂ ਘੰਟਿਆਂ ਬਾਅਦ ਵੀ ਪਾਣੀ ਦਾ ਆ ਗਿਆ।
ਸੱਤਾਂ ਘੰਟਿਆਂ ਬਾਅਦ ਜਿਹੜਾ ਇਹ ਪਾਣੀ ਉਵੇਂ ਦਾ ਉਵੇਂ ਖੜਾ ਹੈ ਜੀ। ਆਹ ਦੇਖੋ ਜੀ, ਕਿੱਥੋਂ ਇਹ ਆਮ ਲੋਕ ਇੱਥੋਂ ਲੰਘ ਸਕਣਗੇ, ਪੈਦਲ ਰਾਹਗੀਰ ਕਿੱਥੋਂ ਲੰਘਣਗੇ? ਆਹ ਦੇਖੋ ਜੀ, ਮੌਤ ਨੂੰ ਕਲੋਲਾਂ ਕਰਦੇ ਲੋਕ ਥੜਿਆਂ ਦੇ ਉੱਤੋਂ ਦੀ ਲੰਘੀ ਜਾਂਦੇ ਆ। ਕੋਈ ਡਿੱਗ ਸਕਦਾ, ਕੋਈ ਸੱਟ ਪੇਟ ਖਾ ਸਕਦਾ, ਪਰ ਮਜਬੂਰੀ ਹੈ, ਲੋਕਾਂ ਨੇ ਲੰਘਣਾ ਗੰਦੇ ਪਾਣੀ ਚੋਂ ਬਚਣ ਦੇ ਚੱਕਰ 'ਚ ਲੋਕ ਫੁੱਟਪਾਥਾਂ ਤੋਂ ਲੰਘ ਰਹੇ ਆ। ਕਿਸੇ ਨਾ ਕਿਸੇ ਹੱਦ ਤੱਕ ਕਿਤੇ ਨਾ ਕਿਤੇ ਸਰਕਾਰਾਂ, ਪੰਜਾਬ ਸਰਕਾਰ, ਨਗਰ ਕੌਂਸਲ ਕੋਟਕਪੂਰਾ ਦਾ ਵੀ ਫਰਜ਼ ਬਣਦਾ ਵੀ ਜਿਹੇ ਜਿਹੇ ਜਿਹੜੇ ਮਸਲੇ ਆ ਗੰਦੇ ਪਾਣੀ ਨਿਕਾਸੀ ਦੇ ਪ੍ਰਬੰਧ ਤੇਜ਼ ਕੀਤੇ ਜਾਣ, ਲੋਕਾਂ ਨੂੰ ਕੋਈ ਸੁੱਖ ਦਾ ਰਾਹ ਮਿਲ ਸਕੇ। ਕਿ ਲੋਕਾਂ ਜਦੋਂ ਵੱਡੀਆਂ ਸੜਕਾਂ 'ਤੇ ਪਾਣੀ ਖੜ੍ਹਦਾ, ਲੋਕ ਨਾ ਛੋਟੀਆਂ ਸੜਕਾਂ ਤੋਂ ਆਪਣੇ ਘਰਾਂ ਨੂੰ ਜਾਣ ਦੀ ਖੇਚਲ ਕਰਦੇ ਆ ਵੀ ਚੱਲ ਛੋਟੀਆਂ ਸੜਕਾਂ ਤੋਂ ਜਾਇਆ ਜਾਵੇ। ਪਰ ਆਹ ਕੁਝ ਗੇਟ ਲੱਗੇ ਆ ਇਹੋ ਜਿਹੇ ਤਰੀਕੇ ਦੇ, ਅਤੇ ਲੋਕ ਇਸ ਸੰਬੰਧੀ ਕਹਿਣਾ ਚਾਹੁੰਦੇ ਵੀ ਇਹ ਇਹ ਜ਼ਰੂਰੀ ਲੱਗ ਸਕਦੇ ਆ, ਸਰਕਾਰ ਇਹਨੂੰ ਮਨਜ਼ੂਰੀ ਦਿੰਦੀ ਹੈ, ਨਗਰ ਕੌਂਸਲ ਦਿੰਦੀ ਹੈ ਮਨਜ਼ੂਰੀ। ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਆਓ ਸਮਾਜ ਸੇਵੀ ਸਵਰਨ ਸਿੰਘ ਵਿਰਦੀ ਜੀ ਨਾਲ ਗੱਲਬਾਤ ਕਰਾਂਗੇ ਵੀ ਜਿਹੜੇ ਇਹੋ ਜਿਹੇ ਚੈਂਬਰ ਲੱਗੇ ਹੁੰਦੇ ਗਲੀਆਂ 'ਚ, ਇਹ ਜ਼ਰੂਰੀ ਲੱਗ ਸਕਦੇ ਆ ਕਿ ਨਹੀਂ ਲੱਗ ਸਕਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਹ ਦੇਖੋ ਜੀ, ਮੈਂ ਨਾ ਹੁਣ ਗੱਡੀ ਟਪਾਉਣੀ ਹੈ ਇੱਥੋਂ।
ਜੀ।
ਆਹ ਗੇਟ ਵੇਖ ਲਓ ਵੀ, ਉਂਝ ਸੜਕ ਤਾਂ ਹੈਗੀ ਆ ਸੋਲਾਂ ਸਤਾਰਾਂ ਫੁੱਟ।
ਠੀਕ ਹੈ ਜੀ। ਆਹ ਸੜਕ ਦਿਖਾ ਰਹੇ
ਆਹ ਮੇਰੀ ਗੱਡੀ ਮਸਾਂ ਲੰਘਦੀ ਹੈ, ਸ਼ੀਸ਼ੇ ਵੀ ਬੰਦ ਕਰਨੇ ਪੈਣਗੇ ਮੈਨੂੰ।
ਇਹ ਜਿਹੜੇ
ਦੇਖੋ, ਇਹ ਨਜਾਇਜ਼ ਕਬਜ਼ਾ, ਇਹ ਨਹੀਂ ਨਜਾਇਜ਼ ਕਬਜ਼ਾ ਕੀ ਗਲੀਆਂ। ਆਹ ਵੇਖੋ, ਆਹ ਦੋਨੋਂ ਪਾਸੇ ਸ਼ੀਸ਼ੇ ਆ, ਬਿਲਕੁਲ ਪੂਰੀ ਪੂਰੀ ਗੱਡੀ ਲੰਘਦੀ ਹੈ।
ਆਹ ਦਿਖਾ ਰਹੇ ਆ ਜੀ ਵੀ ਜਿਹੜਾ
ਮੇਰੀ ਅਜੇ ਤਾਂ ਬਿਲਕੁਲ ਛੋਟੀ ਗੱਡੀ ਹੈ, ਜੇ ਮੰਨ ਕੇ ਚੱਲੋ ਵੱਡੀ ਗੱਡੀ ਹੈ ਤਾਂ ਸ਼ੀਸ਼ੇ ਵੀ ਬੰਦ ਕਰਨੇ ਪੈਣਗੇ, ਮਸਾਂ ਲੰਘਦੀ ਹੈ।
ਵੀ
ਆਹ ਚਾਰ ਫੁੱਟ ਪਰਲੇ ਪਾਸੇ ਥਾਂ ਹੈਗੀ ਹੈ। ਆਹ ਸੜਕ, ਆਹ ਵੇਖੋ, ਆਹ ਗਾਡਰ ਦੇ ਪਰਲੇ ਪਾਸੇ ਚਾਰ ਪੰਜ ਫੁੱਟ ਥਾਂ ਹੈ, ਇੱਧਰ ਚਾਰ ਪੰਜ ਫੁੱਟ ਥਾਂ ਪਰਲੇ ਪਾਸੇ।
ਪਰ
ਇਹ ਸਾਰੇ ਆਪਣੀ ਆ ਗ੍ਰੀਨ ਇਨਕਲੇਵ ਦੇ ਵਿੱਚ ਲੱਗੇ ਹੋਏ ਆ। ਕੀ ਇਹ ਇਹ ਲਾ ਸਕਦੇ ਆ ਫਿਰ ਤਾਂ ਲੱਗੇ ਰਹਿਣ, ਤੇ ਜੇ ਨਹੀਂ ਲਾ ਸਕਦੇ ਤਾਂ ਕਿਰਪਾ ਕਰਕੇ ਕਮੇਟੀ ਨੂੰ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ ਪਟਾਇਆ ਜਾਵੇ ਵੀ ਤੇ ਲੋਕ ਆਪਦਾ ਲਾਂਘਾ ਸੌਖਾ ਕਰ ਸਕਣ।
ਇਹ ਵੀ
ਮੇਨ ਸੜਕਾਂ ਤੇ ਸਿੱਖਾਂ ਵਾਲੇ ਰੋਡ ਤੇ, ਫਰੀਦਕੋਟ ਰੋਡ ਤੇ ਪਾਣੀ ਖੜਾ ਤੇ ਚਲੋ ਗਲੀਆਂ ਦੇ ਵਿੱਚ ਛੋਟੇ ਰਸਤੇ ਥਾਣੀ ਲੋਕ ਲੰਘ ਸਕਣ।
ਅਜਿਹੇ ਜਿਹੜੇ ਸੜਕਾਂ ਦੇ ਵਿੱਚ ਲੱਗੇ ਆ ਬੈਰੀਅਰ ਜੇ, ਇਸ ਸੰਬੰਧ ਵਿੱਚ ਸਵਰਨ ਸਿੰਘ ਵਿਰਦੀ ਨੇ ਕਿਹਾ ਵੀ ਨਗਰ ਕੌਂਸਲ ਕੋਟਕਪੂਰਾ ਇਸ ਮਸਲੇ ਵੱਲ ਵੀ ਧਿਆਨ ਦੇਵੇ ਵੀ ਸੜਕਾਂ ਦਾ ਤਾਂ ਪਹਿਲਾਂ ਹੀ ਵੱਡੀਆਂ ਦਾ ਬੁਰਾ ਹਾਲ ਹੈ, ਲੋਕ ਛੋਟੀਆਂ ਸੜਕਾਂ ਤੋਂ ਲੰਘਦੇ ਆ ਤੇ ਅਜਿਹੇ ਬੈਰੀਅਰ ਬਣਾਏ ਹੋਏ ਆ, ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ ਵੀ ਇਹ ਰੂਲ ਔਰ ਰੈਗੂਲੇਸ਼ਨ ਤਹਿਤ ਲੱਗ ਸਕਦੇ ਆ ਕਿ ਨਹੀਂ ਲੱਗ ਸਕਦੇ।
ਬਿਲਕੁਲ।
ਗੰਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧਾਂ ਸੰਬੰਧੀ ਜਾਂ ਵੀ ਜਿਹੜੇ ਵੀ ਸੜਕਾਂ ਟੁੱਟੀਆਂ ਉਹਨਾਂ ਸੰਬੰਧੀ ਅੱਜ ਆਪ ਆਗੂ ਸਰਦਾਰ ਸਵਰਨ ਸਿੰਘ ਵਿਰਦੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜਾ ਅੱਜ ਥੋੜ੍ਹਾ ਸਿਰ ਸਮਾਂ ਜਿਹੜਾ ਮੀਂਹ ਪਿਆ, ਸ਼ਹਿਰ ਦੀਆਂ ਸੜਕਾਂ ਦਾ ਹਾਲ ਤੁਸੀਂ ਵੇਖ ਕੇ ਆਏ ਹੋ, ਤੁਸੀਂ ਨੁਮਾਇੰਦਾ ਕੀਤਾ, ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਸਾਰੇ ਕੌਂਸਲਰ ਨੂੰ, ਸ਼ਹਿਰ ਦੇ ਪ੍ਰਧਾਨ ਸਾਹਿਬ ਨੂੰ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਸਾਰੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਤੇ ਸ਼ਹਿਰ ਦਾ ਮਤਲਬ ਕਿ ਆਪਾਂ ਸੁਧਾਰ ਕਰੀਏ ਤੇ ਸਾਰੇ ਲੋਕ ਵੀ ਸਾਥ ਦੇਣ, ਨਾਲੀਆਂ 'ਚ ਗੰਦ ਜਾਂ ਸੀਵਰੇਜ 'ਚ ਕੋਈ ਗੰਦ ਪਿੱਲ ਨਾ ਸੁੱਟਣ। ਸਫਾਈ ਵੱਲ ਆਪਾਂ ਸਾਰੇ ਸ਼ਹਿਰ ਵਾਲੇ ਤੇ ਤਾਂ ਹੀ ਆਪਾਂ ਸਹਿਯੋਗ ਕਰ ਸਕਾਂਗੇ ਵੀ ਕਮੇਟੀ ਵੀ ਕਰੇ ਤੇ ਆਪਾਂ ਵੀ ਕਰੀਏ।
ਜੀ।
ਇਕੱਲੀ ਕਮੇਟੀ ਸਫਾਈ ਨਹੀਂ ਕਰ ਸਕਦੀ ਜਿੰਨਾ ਚਿਰ ਆਪਾਂ ਲੋਕ ਸਹਿਯੋਗ ਨਹੀਂ ਕਰਦੇ।
ਜੀ। ਜੀ।
ਜਦੋਂ ਕਿ ਆਪਾਂ ਕੂੜਾ ਕਰਕਟ ਨੂੰ ਸੜਕ ਦੇ ਉੱਤੇ ਕਰ ਦਿੰਦੇ ਹਾਂ। ਹੁਣ ਤੁਸੀਂ ਸਿੱਖਾਂ ਵਾਲਾ ਰੋਡ ਦੇਖ ਲਓ ਜੀ, ਵੀਹ ਵੀਹ ਫੁੱਟ ਦੇ ਲੋਕਾਂ ਨੇ ਥੜੇ ਬਣਾਏ ਹੋਏ ਆ
ਜੀ।
ਤੇ ਸੜਕ ਜਿਹੜੀ ਸੜਕ ਹੈ ਨਾ ਉਹ ਨਾਲਾ ਬਣ ਚੁੱਕੀ ਹੈ ਇੱਕ ਤਰ੍ਹਾਂ ਦੀ। ਹੁਣ ਮੈਂ ਜਾ ਕੇ ਆਇਆ, ਮੇਰਾ ਘਰ ਵੀ ਉੱਧਰ ਹੈ, ਉੱਧਰੋਂ ਆਉਂਦਿਆਂ ਸਮਾਂ ਮਤਲਬ ਕਿ ਸਾਰਾ ਨਾਲਾ ਹੀ ਹੈ ਸੜਕ। ਜਿਉਂ ਇੱਥੋਂ ਤੁਸੀਂ ਲੈ ਲਓ ਗਿਆ ਜੀਵਨ ਸਿੰਘ, ਬਾਬਾ ਜੀਵਨ ਸਿੰਘ ਦੇ ਗੇਟ ਦੇ ਕੋਲੋਂ ਸਿੱਖਾਂ ਵਾਲੇ ਰੋਡ ਤੋਂ ਜਦੋਂ ਤੱਕ ਜਾਂਦੇ ਹਾਂ ਡ੍ਰੀਮਲੈਂਡ ਸਕੂਲ ਤੱਕ, ਸਾਰੇ ਸੜਕ ਤੇ ਪਾਣੀ ਹੈ।
ਜੀ।
ਜੇ ਕੋਈ ਇੱਕ ਵੀ ਥਾਂ ਸੜਕ ਦੀ ਉਹ ਸੁੱਕੀ ਨਹੀਂ ਹੈਗੀ। ਕਾਰਨ ਕਿ ਦੋ ਪਾਸੇ ਲੋਕਾਂ ਨੇ ਵੀਹ ਵੀਹ ਫੁੱਟ ਦੀਆਂ ਢਲਾਨਾਂ ਬਣਾਈਆਂ ਹੋਈਆਂ ਤੇ ਲੋਕਾਂ ਦੀ ਮਜਬੂਰੀ ਹੈ ਜੀ, ਉੱਥੇ ਪਾਣੀ ਖੜ੍ਹਦਾ, ਲੋਕਾਂ ਦੇ ਘਰਾਂ 'ਚ ਜਾਂਦਾ। ਇਸ ਕਰਕੇ ਦੋ ਪਾਸੇ ਜਿਹੜੇ ਨਾਲੇ ਬਣਾ ਕੇ ਤੇ ਕਿਰਪਾ ਕਰਕੇ ਵੀ ਇਹ ਸੜਕ ਬਣਾਈ ਜਾਵੇ। ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਵੀ ਸਾਡੀ ਬੇਨਤੀ ਹੈ ਵੀ ਉਹ ਆਪਦੇ ਕੁਛ ਨਿੱਜੀ ਫੰਡ ਦੇ ਵਿੱਚੋਂ ਕੋਟਕਪੂਰੇ ਸ਼ਹਿਰ ਦੇ ਲਈ ਮਤਲਬ ਕਿ ਸੜਕ ਸਾਰਾ ਕੋਈ ਇਹੋ ਜਿਹਾ ਕੋਈ ਕੰਮ ਕਰ ਜਾਣ ਜਿਹੜਾ ਸਾਰੀ ਉਮਰ ਉਹਨਾਂ ਨੂੰ ਯਾਦ ਕੀਤਾ ਜਾਵੇ। ਜਿਹੜੀਆਂ ਪਿਛਲੀਆਂ ਸਰਕਾਰਾਂ ਜੇ ਉਹਨਾਂ ਨੇ ਕੰਮ ਨਹੀਂ ਕੀਤਾ ਸੀਗਾ ਤਾਂ ਉਹ ਹੁਣ ਨੁਕਸਾਨ ਉਠਾਉਂਦੀਆਂ।
ਪਹਿਲਾਂ
ਤੇ ਆਪਾਂ ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਇੱਕ ਇਹੋ ਜਿਹਾ ਕੰਮ ਕਰ ਦਿਓ ਵੀ ਕੋਟਕਪੂਰੇ ਸ਼ਹਿਰ ਨਿਵਾਸੀ ਤੁਹਾਨੂੰ ਸਾਰੀ ਉਮਰ ਯਾਦ ਰੱਖਣ।
ਸਾਡੀ ਥੋੜ੍ਹੀ ਜਿਹੀ ਬੇਨਤੀ ਹੋਰ ਹੈਗੀ, ਜਿਹੜਾ ਸਿੱਖਾਂ ਵਾਲਾ ਰੋਡ ਇਹ ਫਰੀਦਕੋਟ ਰੋਡ ਦੇ ਪੈਰਲਲ ਜਾਂਦਾ।
ਜੀ।
ਇਹ ਸੰਪਰਕ ਸੜਕਾਂ ਨੇ ਕੁਛ ਦੇ ਵਿੱਚ, ਜਿਵੇਂ ਹੀਰਾ ਸਿੰਘ ਨਗਰ ਵਾਲੀ ਸੜਕ ਹੋ ਗਈ ਪ੍ਰਤਾਪ ਨਗਰ ਵਾਲੀ ਸੜਕ ਹੋ ਗਈ, ਉਸ ਤੋਂ ਅੱਗੇ ਗਊਸ਼ਾਲਾ ਦੇ ਸਾਹਮਣੇ ਦੋ ਸੜਕਾਂ ਨੇ।
ਜੀ, ਜਿਹੜੀਆਂ ਕੁਝ ਸੜਕਾਂ ਮੈਂ ਜਿਹੜੀਆਂ ਮੇਨ ਸੜਕ ਤੋਂ ਬਚਣ ਲਈ ਸੰਪਰਕ ਸੜਕਾਂ ਉਹ ਫਰੀਦਕੋਟ ਨਾਲ ਜੋੜਦੀਆਂ,
ਹਾਂ, ਬਿਲਕੁਲ ਜੀ। ਉਹ ਸੜਕਾਂ ਦੇ ਵਿੱਚ ਕੁਛ ਕੁਛ ਬੰਦਿਆਂ ਵੱਲੋਂ ਮਤਲਬ ਕਿ ਉਹ ਬੈਰੀਅਰ ਲਾ ਦਿੱਤੇ ਗਏ ਆ, ਵੱਡੇ ਵਹੀਕਲ ਨਾ ਜਾਣ, ਕੋਈ ਹੋਰ ਚੀਜ਼, ਕਾਰ ਟੱਪਣੀ ਵੀ ਔਖੀ ਆ ਉੱਥੋਂ ਜਿਵੇਂ ਸਕੂਲ ਦੀਆਂ ਵੈਨਾਂ ਟੱਪ ਸਕਦੀਆਂ ਹੈ ਕਈ ਵਾਰੀ।
ਵੱਡੇ ਵਹੀਕਲ ਨਾ ਜਾਣ, ਜੀ।
ਚਲੋ ਜਿੰਨਾ ਚਿਰ ਇਹ ਸੜਕ ਦਾ ਹੱਲ ਨਹੀਂ ਹੋ ਰਿਹਾ, ਓਨਾ ਚਿਰ ਉਹ ਸੜਕਾਂ ਨੂੰ ਉਹ ਜਿਹੜੇ ਬੈਰੀਅਰ ਕੱਟ ਦਿੱਤੇ ਜਾਣ, ਤਾਂ ਕਿ ਲੋਕ ਜਿਹੜੇ ਸਕੂਲ ਦੀਆਂ ਬੱਸਾਂ, ਵੈਨਾਂ ਜਾਂ ਕੋਈ ਮੋਟਰਸਾਈਕਲ ਸਕੂਟਰ ਤੇ ਵੀ ਆਉਂਦਾ ਹੈ।
ਇਹ ਤੁਹਾਨੂੰ ਇੱਕ ਗੱਲ ਤੁਹਾਡੀ ਗੱਲ ਇੱਥੋਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦੇ ਆ ਵੀ ਇਹ ਬੈਰੀਅਰ ਲੱਗ ਸਕਦੀ ਹੈ ਜੀ?
ਇਹ ਬੈਰੀਅਰ ਨਹੀਂ ਲੱਗ ਸਕਦੇ ਜੀ, ਕਿਉਂਕਿ ਸਰਕਾਰ ਦੀ ਸੜਕ ਦੇ ਵਿੱਚ ਕੋਈ ਵੀ ਅੜਿੱਕਾ ਨਹੀਂ ਲਾ ਸਕਦਾ ਹੁੰਦਾ
ਜੀ।
ਇਹ ਅੜਿੱਕਾ ਹੈ ਪੂਰਾ। ਤੇ ਕਿਰਪਾ ਕਰਕੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਸਾਡੀ ਬੇਨਤੀ ਹੈ ਵੀ ਇਹ ਅੜਿੱਕੇ ਨੂੰ ਵੀ ਇਹਨੂੰ ਹਟਾਇਆ ਜਾਵੇ ਤੇ ਲੋਕਾਂ ਦੇ ਜੀਵਨ ਨੂੰ ਸੁਖਾਲਾ ਬਣਾਇਆ ਜਾਵੇ।